ਦੇਖੋ, ਗੱਲ ਇਸ ਤਰ੍ਹਾਂ ਹੈ, ਤੁਸੀਂ ਪਹਿਲੇ ਤੇ ਸਾਰਾ ਸੈਸ਼ਨ ਵੇਖੋ, ਤਕਰੀਬਨ ਪੰਜ ਸੱਤ ਦਿਨ ਸੈਟਰਡੇ ਸੰਡੇ ਦੇ ਪਾ ਲਓ, ਛੇ ਦਿਨ ਇਹਨਾਂ ਨੇ ਕਰੋੜਾਂ ਰੁਪਈਏ, ਹਰ ਰੋਜ਼ ਇੱਕ ਕਰੋੜ ਰੁਪਈਆ ਖਰਚ ਹੁੰਦਾ, ਛੇ ਕਰੋੜ ਰੁਪਈਆ ਖਰਚਿਆ, ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਅੱਜ ਹਰਿਡਲੀ ਅੱਜ ਪ੍ਰ- ਇਹਨਾਂ ਨੇ ਆਪਣੀ ਕੈਬਨਿਟ ਮੀਟਿੰਗ ਬੁਲਾਈ ਸੀ। ਆ ਪੰਦਰਾਂ ਵੀਹ ਮਿੰਟ ਪਹਿਲੇ ਜਾਂ ਹਾਰਡਲੀ ਅੱਧਾ ਘੰਟਾ ਪਹਿਲੇ ਬੇਅਦਬੀਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ, ਪਤਾ ਲੱਗਾ ਉਹਨੂੰ ਮਨਜ਼ੂਰੀ ਦੇ ਦਿੱਤੀ। ਹੁਣ ਮਤਾ ਅੱਜ ਆਂਦਾ ਕਿ ਕੱਲ ਆਂਦਾ, ਕਿਸੇ ਨੂੰ ਨਹੀਂ ਪਤਾ। ਮੈਂ ਲੀਡਰ ਆਫ the opposition ਆ, ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਹੈ। ਸਾਡੇ ਕੋਲ ਅਜੇ ਤੱਕ ਕੋਈ ਡਰਾਫਟ ਪੜ੍ਹਨ ਨੂੰ ਹੀ ਹੈ ਨਹੀਂ। ਉਹਦਾ ਮਤਲਬ ਇਹ ਹੈ ਕਿ ਐਡਾ ਸੰਜੀਦਾ ਮਸਲੇ ਤੇ, ਬੇਅਦਬੀਆਂ ਦਾ ਮਸਲਾ ਜਿਹੜਾ, ਉਹ ਸੰਜੀਦਾ ਅ, ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜਾਂ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ, ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਂਡ ਨੂੰ, ਕੋਈ ਰਿਸਰਚ ਕਰ ਸਕੀਏ, ਕੋਈ ਗੱਲਬਾਤ ਕਰ ਸਕੀਏ, ਕੋਈ ਇਸ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਸਕੀਏ। ਜਿਸ ਸਰਕਾਰ ਨੇ ਕਿਹਾ ਸੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ, ਆ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ। ਚਲਾਨ ਪੁੱਟ ਅਪ ਨਹੀਂ ਹੋਇਆ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ। ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਚੋਂ ਹੀ ਬਾਹਰ ਨੇ, ਤਾਂ ਉਹਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਬਰੀ ਉਲ ਜ਼ਿੰਮਾ ਕਰਨਾ। The whole case because of the ਆਪ ਆਪ ਦੀ ਸਰਕਾਰ ਕਾਰਨ, ਭਗਵੰਤ ਹੋਣਾ ਦੀ ਰਹਿਨਮਾਈ ਕਾਰਨ, ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਅਦਬੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਕੀਤੇ। ਹੁਣ ਇਸ ਤੋਂ ਇਲਾਵਾ ਦੋ ਦਿਨ ਦੀ, ਦੇਖੋ, ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿਣ ਤੇ, ਬਾਜਵਾ ਸਾਹਿਬ ਦੇ ਕਹਿਣ ਤੇ ਦੋ ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ, ਮੰਡੇ ਤੇ ਟਿਊਜ਼ਡੇ, ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ। ਸਾਡਾ ਉਹਦੇ ਵਿੱਚ ਦੋ ਪੁਆਇੰਟ ਸੀ। ਪੰਜਾਬ ਦੇ ਵਿੱਚ ਸਾਰਿਆਂ ਨੂੰ ਭਖਦਾ ਮੁੱਦਾ ਅੱਜ ਲਾਅ ਐਂਡ ਆਰਡਰ। ਕੱਲ ਮੈਂ ਅਬੋਹਰ ਹੋ ਕੇ ਆਇਆ, ਵਰਮਾ ਸਾਹਿਬ ਦੇ ਭੋਗ ਤੇ ਉੱਥੇ ਜਾ ਕੇ ਆਇਆ। ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਦਹਿਸ਼ਤ ਦੇ ਵਿੱਚ। ਤੋ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ। ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ। ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਅੱਜ ਬਹੁਤ ਵੱਡੇ ਪੈਮਾਨੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ, ਉਹਦੇ ਸਾਹਮਣੇ ਧਰਨਾ ਚੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ, ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ ਦੇਣੀਆਂ, ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ, ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ, ਇਹ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਦਾ ਮਨਸੂਬਾ ਸਿਰੇ ਨਹੀਂ ਚੜ੍ਹਿਆ। ਇੱਕ ਇੰਚ ਪੈਲੀ ਮੈਂ ਸਮੁੱਚੇ ਜਿੰਨੇ ਮਾਲਕ ਨੇ ਤੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਕਰੂੰਗਾ, ਇੱਕ ਇੰਚ ਵੀ ਨਾ ਦਿਓ, ਇਹਨਾਂ ਲੁੱਟ ਕੇ ਭੱਜ ਜਾਣਾ ਜੇ। ਕੇਜਰੀਵਾਲ ਨੇ ਦਸਾਂ ਸਾਲਾਂ 'ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ, ਹੁਣ ਭਗਵੰਤ ਨੇ ਨਹੀਂ ਕਰਨਾ। ਚੀਫ ਸੈਕਟਰੀ ਸਤਾਈ ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ, ਦੋ ਮਹੀਨੇ ਰਿਟਾਇਰ ਹੋ ਕੇ ਵੀ ਭੱਜ ਜਾਣਾ। ਆਪਾਂ ਕਿਹਦੇ ਕੋਲ ਚੀਜ਼ਾਂ ਲਵਾਂਗੇ? ਤੁਹਾਡੀਆਂ ਜਾਇਦਾਦਾਂ, ਤੁਹਾਡੀ ਇਹ ਜ਼ਮੀਨ ਕੌਡੀਆਂ ਭਾਅ ਕਿਸੇ ਨੇ ਨਹੀਂ ਖਰੀਦਣੀ। ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਏਜੰਡਾ ਹੈ। ਪੈਂਤੀ ਤੋਂ ਚਾਲੀ ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਪੈਸੇ ਕੱਢਣੇ। ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ, ਨਾ ਲਾਅ ਐਂਡ ਆਰਡਰ ਤੇ ਚਰਚਾ, ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ। ਤੋ ਮੈਂ ਸਮਝਦਾ ਇਹ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ ਨੈਟਫਲਿਕਸ ਦੇ ਸੀਰੀਅਲ ਵਰਗਾ, ਜਾਂ ਨੈਟਫਲਿਕਸ ਤੇ ਚੱਲਦਾ ਹੁੰਦਾ ਨਾ ਜੁਗਨੂ ਹਾਜ਼ਰ ਹੋ, ਇਹ ਜੁਗਨੂ ਹਾਜ਼ਰ ਹੋ ਦੇ ਇੱਕ ਸੀਰੀਅਲ ਵਰਗਾ ਚਲਾ ਦਿੱਤਾ। ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ, ਕਰੋੜਾਂ ਰੁਪਈਏ ਟੈਕਸ ਪੇਅਰ ਦੇ ਵੀ ਇਹਨਾਂ ਨੇ ਖੂਹ ਵਿੱਚ ਸੁੱਟੇ ਨੇ। ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਉਹ ਵਪਾਰੀਆਂ ਦੇ ਹੱਕ 'ਚ ਹੋਏ, ਕਿਸਾਨਾਂ ਦੇ ਹੱਕ 'ਚ ਹੋਏ, ਖੇਤ ਮਜ਼ਦੂਰਾਂ ਦੇ ਹੱਕ 'ਚ ਹੋਏ, ਸਾਡੇ ਬਿਜ਼ਨਸਮੈਨ ਜਿਹੜੇ ਨੇ, ਵਪਾਰੀ ਜਿਹੜੇ, ਉਹਨਾਂ ਤੇ ਕੋਈ ਹੱਕ 'ਚ ਹੋਏ, ਕੋਈ ਸਟੂਡੈਂਟਸ ਦੇ ਹੱਕ 'ਚ, ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇ ਵਿੱਚ। ਸੋ ਆ ਵੇਖ ਲੈਨੇ ਅੱਜ ਦੇ ਨੈਟਫਲਿਕਸ ਦੇ ਵਿੱਚ ਜੁਗਨੂ ਵਾਲਾ ਜਿਹੜਾ ਸੀਰੀਅਲ ਹੈ, ਜੁਗਨੂ ਹਾਜ਼ਰ ਹੋਏ, ਤੇ ਕੀ ਬਣਦਾ।